ਅਕਸਰ ਹੀ ਪੰਜਾਬ ਪੁਲਿਸ ਮਹਿਕਮੇ ਦੇ ਵਿੱਚ ਕਈ ਅਜਿਹੇ ਮੁਲਾਜ਼ਮ ਨੇ ਜੋ ਆਪਣੀ ਕਿਸੇ ਨਾ ਕਿਸੇ ਕਾਰਨ ਜਿਹੜੇ ਆ ਹਮੇਸ਼ਾ ਚਰਚਾ ਦੇ ਵਿੱਚ ਰਹਿੰਦੇ ਨੇ। ਕਈ ਤਰ੍ਹਾਂ ਦੇ ਜਿਹੜੀ ਆ ਪੰਜਾਬ ਪੁਲਿਸ ਦੇ ਕਈ ਮੁਲਾਜ਼ਮਾਂ ਦੀਆਂ ਵੀਡੀਓ ਵਾਇਰਲ ਹੋਈਆਂ ਨੇ, ਨਸ਼ਿਆਂ ਨੂੰ ਲੈ ਕੇ ਲਾ ਲਓ ਜਾਂ ਫਿਰ ਗੁੰਡਾਗਰਦੀ ਨੂੰ ਲੈ ਕੇ ਲਾ ਲਓ, ਕਈ ਤਰੀਕੇ ਦੇ ਜਿਹੜੀ ਆ ਇਹਨਾਂ ਵੱਲੋਂ ਜਿਹੜੀ ਆ ਵੀਡੀਓ ਵਾਇਰਲ ਹੋਈਆਂ ਨੇ, ਜਿਸ ਤੋਂ ਬਾਅਦ ਕਈ ਤਰ੍ਹਾਂ ਦੇ ਸਵਾਲ ਉੱਠਦੇ ਵੀ ਨਜ਼ਰ ਆਉਂਦੇ ਨੇ। ਤਾਂ ਹੁਣ ਇੱਕ ਤਾਜ਼ੀ ਤਸਵੀਰ ਸਾਹਮਣੇ ਆਈ, ਜਿਸ ਦੇ ਵਿੱਚ ਤੁਸੀਂ ਸਾਫ਼ ਤੌਰ ਤੇ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਇਹ ਪੰਜਾਬ ਪੁਲਿਸ ਦਾ ਮੁਲਾਜ਼ਮ ਸ਼ਰਾਬ ਨਾਲ ਰੱਜਿਆ ਹੋਇਆ ਬਾਈਕ ਚਲਾ ਰਿਹਾ ਔਰ ਬਾਈਕ ਚਲਾਉਂਦੇ ਸਮੇਂ ਕਈ ਲੋਕਾਂ ਨੂੰ ਜਿਹੜਾ ਖਤਰੇ ਵਿੱਚ ਪਾਉਂਦਾ ਨਜ਼ਰ ਆ ਰਿਹਾ। ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਜਿਹੜਾ ਪੰਜਾਬ ਪੁਲਿਸ ਦਾ ਮੁਲਾਜ਼ਮ ਹੈ ਸ਼ਰਾਬ ਨਾਲ ਰੱਜਿਆ ਹੋਇਆ ਰੋਡ ਤੇ ਬੇਫਿਕਰੇ ਹੋ ਕੇ ਜਿਹੜਾ ਆ ਬਾਈਕ ਚਲਾਉਂਦਾ ਨਜ਼ਰ ਆ ਰਿਹਾ ਔਰ ਕਈ ਗੱਡੀਆਂ ਦੇ ਨਾਲ ਜਿਹੜਾ ਆ ਟਕਰਾਉਂਦਾ ਵੀ ਨਜ਼ਰ ਆ ਰਿਹਾ। ਇਹ ਜਿਹੜੀ ਆ 1.5 ਮਿੰਟ ਦੀ ਜਿਹੜੀ ਵੀਡੀਓ ਆ, ਇਸ ਦੇ ਵਿੱਚ ਕਈ ਵਾਹਨ ਜਿਹੜੇ ਆ ਇਸ ਤੋਂ ਡਰਦੇ ਲੰਘੇ ਨੇ ਤਾਂ ਜੋ ਕੋਈ ਵੱਡਾ ਹਾਦਸਾ ਨਾ ਵਾਪਰ ਸਕੇ, ਤਾਂ ਜਿਸ ਤੋਂ ਬਾਅਦ ਜਿਹੜੀ ਆ ਇਸ ਦੀ ਗੱਲ ਜਿਹੜੀ ਆਪਣੇ ਤੇ ਨਾ ਆ ਜਾਵੇ। ਤਾਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ 8 ਬੂੰਦਾ ਜਿਹੜਾ ਹੈ ਪੰਜਾਬ ਪੁਲਿਸ ਦਾ ਮੁਲਾਜ਼ਮ ਨਜ਼ਰ ਆਉਂਦੇ ਆ। ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ। ਦੱਸਿਆ ਜਾ ਰਿਹਾ ਕਿ ਇਹ ਵੀਡੀਓ ਜਿਹੜੀ ਹੈ jalandhar ਦੀ ਮਕਸੂਦਾ ਰੋਡ ਦੀ ਆ, ਮਕਸੂਦਾ ਦੇ ਆਸ-ਪਾਸ ਦਾ ਏਰੀਆ ਆ, ਜਿੱਥੋਂ ਦੀ ਇਹ ਵੀਡੀਓ ਕਿਸੇ ਰਾਹਗੀਰ ਦੇ ਵੱਲੋਂ ਆਪਣੇ ਮੋਬਾਈਲ ਦੇ ਵਿੱਚ ਬਣਾਈ ਗਈ ਹੈ, ਜਿਸ ਤੋਂ ਬਾਅਦ ਇਹ ਵੀਡੀਓ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਕੀਤੀ ਗਈ ਹੈ। ਤਾਂ ਲਗਾਤਾਰ ਪੰਜਾਬ ਪੁਲਿਸ ਦੇ ਵਿੱਚੋਂ ਅਜਿਹੇ ਮੁਲਾਜ਼ਮਾਂ ਦੀ ਵੀਡੀਓ ਵਾਇਰਲ ਹੋਣਾ ਔਰ ਅਜਿਹੀ ਹਰਕਤ ਕਰਨੀ ਸਵਾਲੀਆ ਨਿਸ਼ਾਨ ਹੁੰਦਾ ਕਿ ਇਹੋ ਹੀ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ ਜਿਹੜਾ ਲੋਕਾਂ ਦੇ ਘਰਾਂ ਦੇ ਵਿੱਚ ਰੇਡ ਮਾਰਦੀ ਹੈ, ਸ਼ਰਾਬ ਫੜਦੀ ਹੈ। ਅਕਸਰ ਜੇ ਆਪ ਹੀ ਸ਼ਰਾਬ ਨਾਲ ਰੱਜੇ ਮੁਲਾਜ਼ਮ ਅਜਿਹੀ ਹਰਕਤ ਕਰੇ ਤਾਂ ਸਵਾਲ ਤਾਂ ਖੜਾ ਹੁੰਦਾ ਹੀ ਹੁੰਦਾ। ਤਾਂ ਹੁਣ ਇਹ ਜਿਸ ਤਰੀਕੇ ਦੇ ਨਾਲ ਇਹ ਬਾਈਕ ਚਲਾ ਰਿਹਾ, ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿਸ ਹਾਲਾਤ ਦੇ ਨਾਲ ਇਹ ਜਿਹੜੀ ਆ ਬਾਈਕ ਚਲਾ ਰਿਹਾ। ਲੋਕ ਜਿਹੜੇ ਆ ਡਰਦੇ ਇਸ ਦੇ ਕੋਲ ਲੰਘ ਰਹੇ ਨੇ। ਸਭ ਤੋਂ ਪਹਿਲਾਂ ਇਹ ਗੱਡੀ ਨਾਲ ਟਕਰਾਉਂਦਾ ਆ ਤੇ ਜਿਸ ਤੋਂ ਬਾਅਦ ਇੱਕ ਸਕੂਟਰੀ ਸਵਾਰ ਦੇ ਨਾਲ ਟਕਰਾ ਜਾਂਦਾ ਹੈ ਤੇ ਉਸ ਤੋਂ ਬਾਅਦ ਹੋ ਸਕਦਾ ਹੈ ਕਿ ਇਸ ਮੁਲਾਜ਼ਮ ਦੀ ਜਿਹੜੀ ਆ ਸਕੂਟਰੀ ਸਵਾਰ ਦੇ ਨਾਲ ਬਹਿਸ ਹੁੰਦੀ ਹੋਵੇਗੀ, ਕਿਉਂਕਿ ਉਹ ਰਿਕਾਰਡ ਜਿਹੜੀ ਆ ਮੋਬਾਈਲ ਦੇ ਵਿੱਚ ਨਹੀਂ ਹੋਈ। ਪਰ ਜਿਸ ਤਰੀਕੇ ਦੇ ਨਾਲ ਜਿੰਨੀ ਦੇਰ ਤੱਕ ਇਹ ਬਾਈਕ ਚਲਾ ਰਿਹਾ, ਇਹ ਸਿਰਫ ਰੋਡ ਤੇ ਜਿਹੜਾ ਅੱਠ ਬੁੰਦਾ ਹੀ ਨਜ਼ਰ ਆ ਰਿਹਾ, ਯਾਨੀ ਕਿ ਸੱਪ ਵਾਂਗ ਵੇਲਦਾ ਹੀ ਨਜ਼ਰ ਆ ਰਿਹਾ। ਕਿਸ ਤਰੀਕੇ ਦੇ ਨਾਲ ਜਿਹੜੇ ਬਾਈਕ ਆ, ਗੱਡੀਆਂ ਨੇ, ਇਸ ਤੇ ਲਾਗੋਂ ਲੰਘ ਰਹੇ ਨੇ, ਡਰ ਕੇ ਲੰਘ ਰਹੇ ਨੇ। ਕਿਵੇਂ ਲੋਕਾਂ ਨੂੰ ਇਹ ਮੁਲਾਜ਼ਮ ਖਤਰੇ 'ਚ ਪਾ ਰਿਹਾ, ਵੱਡਾ ਹਾਦਸੇ ਦੀ ਉਡੀਕ ਕਰ ਰਿਹਾ। ਜਿਸ ਤਰੀਕੇ ਦੇ ਨਾਲ ਇਹ ਬਾਈਕ ਚਲਾ ਰਿਹਾ, ਕਿਸੇ ਵੇਲੇ ਵੀ ਵੱਡਾ ਹਾਦਸਾ ਹੋ ਸਕਦਾ, ਸਪੀਡ ਵਾਹਨ ਦੇ ਨਾਲ ਟਕਰਾਉਣ ਦੇ ਨਾਲ ਵੱਡਾ ਹਾਦਸਾ ਹੋ ਸਕਦਾ, ਜਿਸ ਤੋਂ ਬਾਅਦ ਕਿ ਇਹਨਾਂ ਦੇ ਵੱਲੋਂ ਜਿਹੜੀ ਆ ਕਈ ਤਰੀਕੇ ਦੀਆਂ ਕਾਰਵਾਈਆਂ ਕੀਤੀ ਜਾਂਦੀਆਂ ਨੇ। ਤਾਂ ਹੁਣ ਇਹ ਦੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਸ ਵੀਡੀਓ ਨੂੰ ਲੈ ਕੇ ਪ੍ਰਸ਼ਾਸਨ ਕਿਹੋ ਜਿਹੀ ਕਾਰਵਾਈ ਕਰਦਾ ਹੈ ਕਿ ਜਾਂ ਨਹੀਂ ਕਰਦਾ। ਹੁਣ ਤਾਂ ਇਹ ਆਉਣ ਵਾਲਾ ਸਮਾਂ ਵੀ ਦੱਸੇਗਾ, ਪਰ ਜਿਸ ਤਰੀਕੇ ਦੇ ਨਾਲ ਇਹ ਸ਼ਰਾਬ ਨਾਲ ਰੱਜਿਆ ਪੁਲਿਸ ਮੁਲਾਜ਼ਮ ਬਾਈਕ ਚਲਾ ਰਿਹਾ, ਤਾਂ ਜ਼ਰੂਰ ਪ੍ਰਸ਼ਾਸਨ ਨੂੰ ਇਸ ਨੂੰ ਗੰਭੀਰਤਾ ਤੋਂ ਲੈਣਾ ਚਾਹੀਦਾ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਅਜਿਹੇ ਮੁਲਾਜ਼ਮ ਜਿਹੜੇ ਆ ਆਪਣੀ ਵਰਦੀ ਦੇ ਵਿੱਚ ਸ਼ਰਾਬ ਨਾਲ ਰੱਜ ਕੇ ਜਿਹੜੇ ਆ ਪੰਜਾਬ ਪੁਲਿਸ ਦੇ ਮਹਿਕਮੇ ਨੂੰ ਖਰਾਬ ਨਾ ਕਰਨ।